ਦੇਖ, ਸਾਰੇ ਲੋਕ ਨਾ ਜਿਹੜੇ ਹੈਗੇ ਆ ਗਰਮੀਆਂ ਦੇ ਵਿੱਚ, ਹਾਏ ਰੱਬਾ ਗਰਮੀ, ਹਾਏ ਰੱਬਾ ਗਰਮੀ, ਸਾਨੂੰ ਗਰਮੀ 'ਚ ਮਾਰਤਾ, ਗਰਮੀ 'ਚ ਮਾਰਤਾ, ਓਏ ਰੱਬਾ ਠੰਡ ਦੇ ਦੇ, ਓਏ ਰੱਬਾ ਠੰਡ ਦੇ ਦੇ। ਦੁਆ ਕਰਦੇ ਨੇ ਰੱਬ ਅੱਗੇ, ਮੰਗਦੇ ਨੇ। ਭਾਈ ਰੱਬ ਦੇ ਘਰ ਦੇਰ ਆ, ਅੰਧੇਰ ਨਹੀਂ ਹੈਗਾ। ਤੇ ਰੱਬ ਨੇ ਦੇਖੋ ਹੁਣ ਏਸੀ ਚਲਾ ਤੇ ਨਾ ਠੰਡ ਹੀ ਠੰਡ ਕਰਤੀ ਹੈ। ਮੰਨੀ ਕਿ ਨਹੀਂ ਮੰਨੀ ਰੱਬ ਨੇ ਗੱਲ? ਹੁਣ ਠੰਡ ਹੋ ਗਈ ਹੈ ਤੇ ਹੁਣ ਲੋਕੀ ਫਿਰ ਕਹਿਣ ਲੱਗੇ ਰੱਬਾ ਠੰਡ ਹੋ ਗਈ, ਠੰਡ ਹੋ ਗਈ, ਹੈਂ, ਸਾਨੂੰ ਗੀਜ਼ਰ ਚਲਾ ਦੇ, ਹੀਟਰ ਚਲਾ ਦੇ। ਤੇ ਹੁਣ ਗਰਮੀਆਂ 'ਚ ਹੀਟਰ ਚਲਾ ਦੇਣੇ ਹੈਗੇ ਆ। ਇਹ ਜਿਹੜੇ ਏਅਰ ਕੰਡੀਸ਼ਨ ਆ, ਇਹ ਲੋਕਾਂ ਦੀ ਮੰਗ ਤੇ ਆਏ ਨੇ। ਇਹ ਲੋਕੀ ਮੰਗਦੇ ਨੇ ਗਰਮੀਆਂ 'ਚ, ਰੱਬਾ ਗਰਮੀ ਬੜੀ ਆ, ਓਏ ਰੱਬਾ ਗਰਮੀ ਬੜੀ ਆ, ਓ ਮਾਰਤਾ, ਓਏ ਮਾਰਤਾ। ਤੇ ਰੱਬ ਹੁਣ ਕਹਿੰਦਾ ਆ ਜਾਓ, ਲੈ ਲਓ ਹੁਣ ਮਜ਼ਾ ਠੰਡ ਦਾ, ਆ ਲਿਆ ਠੰਡ ਦਾ ਮਜ਼ਾ। ਤੇ ਹੁਣ ਆਪਾਂ ਕਹਿੰਦੇ ਹੈਗੇ ਯਾਰ ਅੱਗ ਚਾਹੀਦੀ ਆ, ਹੁਣ ਧੁੱਪ ਚਾਹੀਦੀ ਹੈਗੀ ਆ। ਜੇ ਤਾਂ ਰੱਬ ਨੇ ਧੁੱਪ ਦੇਣੀ ਹੈਗੀ ਆ ਜੁਲਾਈ ਅਗਸਤ ਦੇ ਵਿੱਚ, ਫਿਰ ਆਪਾਂ ਕਹਿਣਾ ਹਾਏ ਰੱਬ ਨੂੰ ਯਾਰ ਲੋਕਾਂ ਨੇ ਪੜ੍ਹਨੇ ਪਾਇਆ ਹੋਇਆ ਵਾ। ਲੋਕਾਂ ਦਾ ਮਨ ਨਹੀਂ ਟਿਕਦਾ ਤੇ ਰੱਬ ਨੂੰ ਹੀ ਔਖਾ ਕਰੀ ਜਾਂਦੇ ਪਏ ਹੈਗੇ ਆ। ਹੁੰਦਾ ਕਿ ਨਹੀਂ ਹੁੰਦਾ?
ਹਾਂਜੀ।
ਹੈਂ, ਤੇ ਹੁਣ ਰੱਬ ਨੇ ਏਸੀ ਚਲਾਤੇ ਨੇ ਘਰ ਘਰ ਦੇ ਵਿੱਚ, ਗਲੀਆਂ ਦੇ ਵਿੱਚ। ਹੁਣ ਆਪਾਂ ਔਖੇ ਹੋ ਗਏ ਆ। ਜਦੋਂ ਗਰਮੀ ਪੈਂਦੀ ਆ, ਫਿਰ ਵੀ ਔਖੇ ਹੋ ਜਾਂਦੇ ਹੈਗੇ ਆ। ਇਹ ਗੱਲ ਸਮਝ ਨਹੀਂ ਆਈ ਆਪਾਂ ਨੂੰ, ਹੈ ਨਾ? ਤੈਨੂੰ ਵੀ ਨਹੀਂ ਸਮਝ ਆਈ, ਹੈ ਨਾ?
ਹਾਂਜੀ।
ਮੈਨੂੰ ਵੀ ਨਹੀਂ ਸਮਝ ਆਈ ਇਹ। ਜੇ ਕਿਸੇ ਨੂੰ ਸਮਝ ਆ ਗਈ ਨਾ, ਉਹ ਥੱਲੇ ਕਮੈਂਟ 'ਚ ਲਿਖ ਦਿਓ ਸਾਡੇ ਵੀ ਜਿਹੜੀਆਂ ਗੱਲਾਂ ਨੇ ਰੱਬ ਦੀਆਂ, ਇਹਨੂੰ ਕੋਈ ਜਾਣ ਸਕਿਆ ਜਾਂ ਨਹੀਂ ਜਾਣ ਸਕਿਆ। ਬਈ ਅਸੀਂ ਗੱਲ ਜਿਹੜੀ ਕੀਤੀ ਹੈਗੀ ਆ ਵੀ ਰੱਬ ਨੇ ਹੁਣ ਏਸੀ ਚਲਾਤੇ ਆ, ਏਅਰ ਕੰਡੀਸ਼ਨ ਚਲਾਤੇ ਆ ਗਲੀਆਂ ਮੁਹੱਲੇ 'ਚ ਹਰ ਜਗ੍ਹਾ ਤੇ। ਗਰਮੀਆਂ ਦੀ ਤੁਹਾਡੀ ਜਿਹੜੀ ਦੁਆ ਮੰਗੀ ਹੋਈ ਸੀ, ਰੱਬ ਨੇ ਹੁਣ ਪੂਰੀ ਕਰਤੀ ਆ। ਜੇ ਤੁਸੀਂ ਹੁਣ ਜੇ ਕੁਝ ਮੰਗੋਗੇ ਤੇ 6 ਮਹੀਨੇ ਬਾਅਦ ਪੂਰੀ ਹੋਣੀ ਹੈ। ਠੀਕ ਹੈ, ਚੱਲ ਠੀਕ ਹੈ, ਧੰਨਵਾਦ।